ਮੇਰੇ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚਣ ਤੇ ਸਾਰੇ ਹੀ ਮੇਰੇ ਸਤਿਕਾਰਯੋਗ ਵੀਰਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਕਰਨ ਦਾ ਮੇਨ ਮਕਸਦ ਹੈਗਾ, ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਨੂੰ ਰੰਗਲਾ ਤੇ ਖੁਸ਼ਹਾਲ ਬਣਾਉਣ ਲਈ ਦਿਨ ਰਾਤ ਮਿਹਨਤ ਕਰ ਰਹੇ ਨੇ। ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀਆਂ ਪਿੰਡਾਂ ਦੀਆਂ ਲਿੰਕ ਰੋਡਾਂ ਦਾ ਕੰਮ ਸ਼ੁਰੂ ਕਰਵਾਇਆ ਗਿਆ ਹੈਗਾ, ਜਿਹੜੀਆਂ ਪਹਿਲੇ ਸਮੇਂ ਦੌਰਾਨ ਪਿਛਲੇ ਪਝੱਤਰ ਸਾਲਾਂ ਦੇ ਵਿੱਚ ਜਿਹੜੀਆਂ ਵੀ ਪਾਰਟੀਆਂ ਆਈਆਂ, ਚਾਹੇ ਉਹ ਅਕਾਲੀ ਆਏ, ਚਾਹੇ ਕਾਂਗਰਸੀ ਆਈ, ਚਾਹੇ ਬੀਜੇਪੀ ਵਾਲੇ ਆਏ, ਉਹਨਾਂ ਨੇ ਸੜਕਾਂ ਬਣਾਉਣ ਦਾ ਕੰਮ ਕੀਤਾ, ਚਾਹੇ ਉਹਨਾਂ ਨੇ ਸੜਕਾਂ ਪੂਰੀਆਂ ਕੰਪਲੀਟ ਬਣਾਈਆਂ ਜਾਂ ਉਹਨਾਂ ਨੇ ਪੈਚ ਵਰਕ ਕੀਤਾ। ਪਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਸ ਨੂੰ ਨਵੀਂ ਦਿਸ਼ਾ ਦਿੰਦੇ ਹੋਏ ਪੰਜਾਬ ਦੇ ਵਿੱਚ ਸੜਕਾਂ ਤਾਂ ਬਣਨਗੀਆਂ ਹੀ ਬਣਨਗੀਆਂ, ਉਹਦੇ ਨਾਲ ਸੜਕ ਬਣਾਉਣ ਵਾਲੇ ਠੇਕੇਦਾਰ ਨੂੰ ਪੰਜ ਸਾਲ ਦਾ ਇੱਕ ਐਗਰੀਮੈਂਟ ਵੀ ਨਾਲ ਕੀਤਾ ਗਿਆ ਹੈਗਾ, ਕਿਉਂਕਿ ਲੋਕਾਂ ਦੀ ਬੜੀ ਗੱਲਾਂ ਹੁੰਦੀਆਂ ਸੀਗੀਆਂ ਕਿ ਸੜਕ ਬਣਨ ਤੋਂ ਇੱਕ ਮਹੀਨੇ ਬਾਅਦ ਸੜਕ ਟੁੱਟ ਜਾਂਦੀ ਹੈ, ਦੋ ਮਹੀਨੇ ਬਾਅਦ ਟੁੱਟ ਜਾਂਦੀ ਹੈ, ਛੇ ਮਹੀਨੇ ਬਾਅਦ ਟੁੱਟ ਜਾਂਦੀ ਹੈ ਅਤੇ ਮੁੜ ਕੇ ਉਸ ਸੜਕ ਦੀ ਕੋਈ ਵੀ ਸਾਰ ਨਹੀਂ ਲੈਂਦਾ ਹੈਗਾ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਨਵਾਂ ਸਕੀਮ ਤਹਿਤ ਸੜਕਾਂ ਸ਼ੁ- ਬਣਾਉਣੀ ਸ਼ੁਰੂ ਕੀਤੀ ਗਈਆਂ ਨੇ, ਜਿਸ ਵਿੱਚ ਜਿਹੜੇ ਪੂਰੇ ਪੰਜਾਬ ਦੇ ਵਿੱਚ ਸੜਕਾਂ ਬਣਨਗੀਆਂ ਅਤੇ ਉਸ ਜਿਹੜੀ ਵੀ ਨਵੀਂ ਸੜਕ ਹੁਣ ਬਣੇਗੀ, ਉਸ ਸੜਕ ਦਾ ਪੰਜ ਸਾਲ ਲਈ ਠੇਕੇਦਾਰ ਜ਼ਿੰਮੇਵਾਰ ਹੋਏਗਾ। ਉਸ ਠੇਕੇਦਾਰ ਨੂੰ ਇੱਕ ਰੀਜ਼ਨੇਬਲ ਜਿਹੀ ਅਮਾਊਂਟ ਦਿੱਤੀ ਜਾਏਗੀ, ਜਿਹਦੇ ਨਾਲ ਉਹ ਜਿਹੜੀ ਸੜਕਾਂ ਨੂੰ ਪ੍ਰੋਪਰ ਪੰਜ ਸਾਲ ਤੱਕ ਮੇਨਟੇਨ ਕਰੇਗਾ, ਤਾਂ ਜੋ ਪੰਜਾਬ ਦੇ ਕਿਸੇ ਵੀ ਸਾਡੇ ਭੈਣ ਭਰਾ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸੜਕਾਂ ਤੋਂ ਸਮੱਸਿਆ ਨਾ ਆਵੇ। ਅੱਜ ਸਾਡੇ ਮਾਰਕੀਟ ਕਮੇਟੀ ਰਾਜਪੁਰਾ ਦੇ ਵਿੱਚ ਵੱਲੋਂ ਤਕਰੀਬਨ ਵੀਹ ਸੜਕਾਂ ਦਾ ਕੰਮ ਸ਼ੁਰੂ ਹੋ ਰਿਹਾ ਹੈ, ਜਿਹਦੇ ਵਿੱਚ ਪਹਿਲੀ ਸੜਕ ਹੈ ਹੈਗੀ ਹੈ ਦਮਨਹੇੜੀ ਤੋਂ ਸਫਦਲਪੁਰ। ਇਸ ਸੜਕ ਨੂੰ ਬਣਾਉਣ ਲਈ ਪੰਤਾਲੀ ਲੱਖ ਰੁਪਇਆ ਦਾ ਜਿਹੜਾ ਬਜਟ ਪਾਸ ਕੀਤਾ ਗਿਆ ਹੈਗਾ। ਦੂਜੀ ਹੈਗੀ ਹੈ ਫਿਰਨੀ ਪਿੰਡ ਖਾਨਪੁਰ ਗੰਡਿਆਂ, ਇਹ ਸੜਕ ਵਾਸਤੇ ਤਕਰੀਬਨ ਅਠਾਈ ਲੱਖ ਰੁਪਇਆ ਦਿੱਤਾ ਗਿਆ ਹੈਗਾ। ਢਕਾਨਸੂ ਤੋਂ ਮਾਂਗਪੁਰ ਵਾਸਤੇ ਬਹੱਤਰ ਲੱਖ ਰੁਪਇਆ ਦਿੱਤਾ ਗਿਆ ਹੈਗਾ। ਜੀਟੀ ਰੋਡ ਤੋਂ ਮਹਿਤਾਬਗੜ੍ਹ ਲਈ ਪੱਚੀ ਲੱਖ ਰੁਪਇਆ ਦਿੱਤਾ ਗਿਆ ਹੈਗਾ। ਰਾਜਪੁਰਾ ਪਟਿਆਲਾ ਰੋਡ ਤੋਂ ਪਿੰਡ ਮਹਿਮਾ ਤੱਕ ਇੱਕੀ ਕਰੋੜ ਰੁਪਏ ਦੀ ਗ੍ਰਾਂਟ ਦਿੱਤੀ ਗਈ ਹੈਗੀ ਹੈ। ਦਮਨਹੇੜੀ ਤੋਂ ਸਫਦਲਪੁਰ ਲਈ ਇੱਕ ਕਰੋੜ ਸੈਂਤੀ ਲੱਖ ਦੀ ਗ੍ਰਾਂਟ ਦਿੱਤੀ ਗਈ ਹੈਗੀ ਹੈ। ਪਬਰੀ ਤੋਂ ਖਾਨਪੁਰ ਖੁਰਦ ਲਈ ਉਨਾਹਠ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਗਈ ਹੈ। ਸੈਦਖੇੜੀ ਤੋਂ ਸੁਰੋਂ ਲਈ ਸਤਵੰਜਾ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਗਈ ਹੈਗੀ ਹੈ। ਰਾਜਪੁਰਾ ਤੋਂ ਸੇਰਾ ਲਈ ਅਠਵੰਜਾ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਗਈ ਹੈਗੀ ਹੈ। ਪਬਰਾ ਤੋਂ ਪਬਰੀ ਲਿੰਕ ਰੋਡ ਲਈ ਉਨਤਾਲੀ ਲੱਖ ਦੀ ਗ੍ਰਾਂਟ ਦਿੱਤੀ ਗਈ ਹੈ। ਪਬਰਾ ਤੋਂ ਤਖਤੂ ਮਾਜਰਾ ਲਈ ਚੌਦਾਂ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਗਈ ਹੈਗੀ ਹੈ। ਭੇੜਵਾਲ ਚੁੱਗੀਆਂ ਤੋਂ ਜੈਨਗਰ ਲਈ ਅਠਾਰਾਂ ਲੱਖ ਰੁਪਏ ਦੀ ਅਪਰੋਕਸ ਗ੍ਰਾਂਟ ਦਿੱਤੀ ਗਈ ਹੈਗੀ ਹੈ। ਜੀਟੀ ਰੋਡ ਉਕਸੀ ਪਿਲਖਣੀ ਇਸਲਾਮਪੁਰ ਲਈ ਅਠਤਾਲੀ ਲੱਖ ਰੁਪਇਆ, ਜੀਟੀ ਰੋਡ ਤੋਂ ਉਕਸੀ ਪਿਲਖਣੀ ਇਸਲਾਮਪੁਰ ਲਈ ਅਠਾਈ ਲੱਖ ਰੁਪਇਆ, ਜੀਟੀ ਰੋਡ ਤੋਂ ਭਗੜਾਣਾ ਲਈ ਤਿੰਨ ਕਰੋੜ ਬਿਆਲੀ ਲੱਖ ਰੁਪਈਆ, ਰਾਜਪੁਰਾ ਚੰਡੀਗੜ੍ਹ ਰੋਡ ਤੋਂ ਖੜੋਲਾ ਵਾਇਆ ਕੋਟਲਾ ਸਮੇਤ ਕੋਟਲਾ ਫਿਰਨੀ ਅਤੇ ਨਲਾਸ ਲਈ ਦੋ ਸੌ ਪੰਜਾਹ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਗਈ ਹੈਗੀ ਹੈ। ਉਕਸੀ ਸੈਣੀ ਅਤੇ ਉਕਸੀ ਜੱਟਾਂ ਲਈ ਬੱਤੀ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਗਈ ਹੈਗੀ ਹੈ। ਚੰਦੂਆ ਖੁਰਦ ਤੋਂ ਭੇੜਵਾਲ ਲਈ ਚੌਵੀ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਗਈ ਹੈਗੀ ਹੈ। ਨਲਾਸ ਤੋਂ ਬਖਸ਼ੀਵਾਲਾ ਲਈ ਇਕਾਨਵੇਂ ਲੱਖ ਦੀ ਗ੍ਰਾਂਟ ਦਿੱਤੀ ਗਈ ਹੈ। ਫਿਰਨੀ ਉਕਸੀ ਜੱਟਾਂ ਲਈ ਬਾਰਾਂ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਗਈ ਹੈਗੀ ਹੈ। ਜਿਹੜੀ ਹਲਕਾ ਰਾਜਪੁਰਾ ਦੇ ਵਿੱਚ ਸਾਡੀ ਮਾਰਕੀਟ ਕਮੇਟੀ ਪੈਂਦੀ ਹੈਗੀ ਹੈ, ਇਹਦੇ ਲਈ ਟੋਟਲ ਤੇਰਾਂ ਸੌ ਸਤਾਨਵੇਂ ਲੱਖ ਪੁਆਇੰਟ ਪੰਜਾਹ ਲੱਖ ਰੁਪਏ ਟੋਟਲ ਗ੍ਰਾਂਟ ਦਿੱਤੀ ਗਈ ਹੈਗੀ ਹੈ। ਮੈਂ ਹਲਕਾ ਰਾਜਪੁਰਾ ਦੇ ਸਾਰੇ ਹੀ ਵਾਸ ਨਿਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੀਆਂ ਇਹ ਸੜਕਾਂ ਬਣ ਰਹੀਆਂ ਹੈਗੀਆਂ, ਤੁਹਾਡੇ ਪੈਸੇ ਨਾਲ ਬਣਦੀਆਂ ਹੈਗੀਆਂ ਨੇ। ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਹੈਗੀ ਹੈ, ਜਿਵੇਂ ਕਿ ਭਗ- ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ ਕਿ ਜਿਹੜੀ ਸੜਕਾਂ ਬਣਨਗੀਆਂ ਉਹਦੀ ਪੰਜ ਸਾਲ ਵਾਸਤੇ ਠੇਕੇਦਾਰ ਰਿਪੇਅਰ ਕਰੇਗਾ, ਤੁਹਾਨੂੰ ਸਾਰਿਆਂ ਨੂੰ ਇਹੀ ਮੈਂ ਦੱਸਣਾ ਚਾਹੁੰਦਾ ਇਸ ਪ੍ਰੈਸ ਕਾਨਫਰੰਸ ਦੇ ਥਰੂ, ਜਿਹੜੀਆਂ ਵੀ ਸੜਕਾਂ ਬਣਨਗੀਆਂ, ਜੇ ਇਹਨਾਂ ਸੜਕਾਂ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈਗੀ ਹੈ ਜਾਂ ਟੁੱਟਦੀਆਂ ਹੈਗੀਆਂ, ਤਾਂ ਜਿਹੜੇ ਠੇਕੇਦਾਰ ਹੈਗੇ ਆ ਉਹਦੇ ਨਾਲ ਕੰਟੈਕਟ ਕਰਕੇ ਆਪਣੇ ਜਿਹੜੇ ਉਹਨਾਂ ਪਿੰਡਾਂ ਦੇ ਸਰਪੰਚ ਹੈਗੇ ਆ, ਕੰਟੈਕਟ ਕਰਨ ਅਤੇ ਉਹਨੂੰ ਕੰਮ ਕਰਨ ਲਈ ਕਹਿਣ ਔਰ ਪੂਰਾ ਧਿਆਨ ਰੱਖਣ। ਜਿਹੜੇ ਇਹ ਟੈਂਡਰ ਹੈਗੇ ਆ ਕੱਲ੍ਹ ਤੋਂ ਸ਼ੁਰੂ ਹੋਣਗੇ। ਜਿਹੜੇ ਵੀ ਠੇਕੇਦਾਰ ਇਹ ਟੈਂਡਰ ਲੈਣਗੇ, ਟੈਂਡਰ ਲੈਣ ਤੋਂ ਬਾਅਦ ਉਹਨਾਂ ਦੇ ਨੰਬਰ ਇਹ ਸਾਰੇ ਪਿੰਡਾਂ ਦੇ ਸਰਪੰਚਾਂ ਨੂੰ, ਜਿਹੜੇ ਉੱਥੇ ਸਰਪੰਚ ਹੈ, ਪੰਚ ਹੈ ਜਾਂ ਬਲਾਕ ਸੰਮਤੀ ਦੇ ਮੈਂਬਰਸ ਹੈਗੇ, ਉਹਨਾਂ ਨੂੰ ਮੇਰੇ ਵੱਲੋਂ ਸ਼ੇਅਰ ਕਰ ਦਿੱਤੀਆਂ ਜਾਣਗੀਆਂ। ਮੈਂ ਇਹ ਚਾਹੁੰਦਾ ਹੈਗਾ ਕਿ ਪੰਜਾਬ ਸਰਕਾਰ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਹੈਗੇ ਆ, ਉਹ ਮਿਹਨਤ ਨਾਲ ਕੰਮ ਕਰ ਰਹੇ, ਬੜੇ ਹੀ ਮਿਹਨਤ ਨਾਲ ਪੰਜਾਬ ਨੂੰ ਰੰਗਲਾ ਖੁਸ਼ਹਾਲ ਬਣਾਉਣ ਲਈ। ਤੁਸੀਂ ਸਾਨੂੰ ਆਪਣਾ ਸਾਰਾ ਯੋਗਦਾਨ ਦਿਓ, ਕਿਉਂਕਿ ਹਰ ਥਾਂ 'ਤੇ ਤੁਹਾਨੂੰ ਪਤਾ ਹੈ ਕੋਈ ਕਈ ਵਾਰ ਨਹੀਂ ਜਾ ਹੁੰਦਾ ਹੈਗਾ। ਤੁਸੀਂ ਆਪਣੇ ਏਰੀਏ ਜਿਹੜੀਆਂ ਸੜਕਾਂ ਬਣਦੀਆਂ ਹੈਗੀਆਂ ਉਹਨਾਂ 'ਤੇ ਪੂਰਾ ਧਿਆਨ ਰੱਖੋ। ਅੱਜ ਦਾ ਜਿਹੜੀ ਪ੍ਰੈਸ ਕਾਨਫਰੰਸ ਸੀਗੀ ਇਸ ਮੁੱਦੇ ਵਾਸਤੇ ਸੀ।
ਸੋ ਸਾਹਿਬ, ਇਹ ਟੈਂਡਰ ਜਿਹੜਾ ਹੈ ਆਨਲਾਈਨ ਹੋਏਗਾ ਕਿ ਫਾਰਮੈਟ ਇਹਦਾ ਕਿ ਉਹ ਕਿਵੇਂ ਹੋਏਗਾ ਇਹਦਾ?
ਜਿਹੜੇ ਟੈਂਡਰ ਹੁੰਦੇ ਨੇ ਜੀ ਸਾਰੇ ਆਨਲਾਈਨ ਹੀ ਹੁੰਦੇ ਹੈਗੇ ਆ। ਇਹਨਾਂ ਦੀ ਕੱਲ੍ਹ ਤੋਂ ਆਨਲਾਈਨ ਆਕਸ਼ਨ ਸ਼ੁਰੂ ਹੋ ਜਾਏਗੀ ਅਤੇ ਉਸ ਤੋਂ ਬਾਅਦ ਜਦੋਂ ਹੀ ਟੈਂਡਰ ਹੋਏਗਾ, ਉਹਨਾਂ ਬਾਰੇ ਜਿਹੜੇ ਵੀ ਟੈਂਡਰ ਲੈਣਗੇ, ਉਹਨਾਂ ਜਿਹੜੇ ਠੇਕੇਦਾਰ ਹੋਣਗੇ, ਉਹਨਾਂ ਸਾਰਿਆਂ ਦੇ ਕੰਟੈਕਟ ਨੰਬਰ ਜਿਹੜੇ ਹੈਗੇ ਆ ਤੁਹਾਨੂੰ ਵੀ ਸ਼ੇਅਰ ਕਰ ਦਿੱਤੇ ਜਾਣਗੇ, ਇਨ ਪਿੰਡਾਂ ਦੇ ਸਾਰੇ ਸਰਪੰਚਾਂ ਨੂੰ ਸ਼ੇਅਰ ਕਰ ਦਾਂਗੇ।
ਚੇਅਰਮੈਨ ਸਾਹਿਬ, ਇੱਕ ਸਮਾਣਾ ਦੇ ਵਿੱਚ ਬਾਰ-ਬਾਰ ਜਿਵੇਂ ਸ਼ਿਕਾਇਤ ਦੇਖਣ ਨੂੰ ਆ ਰਹੀ ਹੈ, ਜਿਵੇਂ ਪਿੰਡਾਂ ਦੀ ਸੜਕਾਂ ਬਣਾਈਆਂ ਜਾ ਰਹੀਆਂ ਸੀ, ਉਸ ਤੋਂ ਜਿਹੜਾ ਠੇਕੇਦਾਰ ਆ ਬੜਾ ਘਟੀਆ ਮਟੀਰੀਅਲ ਉਸ ਵੱਲੋਂ ਯੂਜ਼ ਕੀਤਾ ਜਾਂਦਾ ਇੱਥੇ ਜੇ ਇਦਾਂ ਦਾ ਕੋਈ ਪ੍ਰਬੰਧ ਹੋਇਆ ਤਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਜੀ। ਦੇਖੋ, ਮੈਂ ਤੁਹਾਨੂੰ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੰਮ ਸ਼ੁਰੂ ਕੀਤਾ ਹੈਗਾ, ਇਹਦੇ ਵਿੱਚ ਇਹੀ ਹੈ ਕਿ ਜਦੋਂ ਪਹਿਲੀ ਸਰਕਾਰਾਂ ਠੇਕਾ ਦਿੰਦੀਆਂ ਸੀਗੀਆਂ, ਉਹਨਾਂ ਦੀ ਮਿਲੀ ਭੁਗਤ ਵੀ ਹੁੰਦੀ ਸੀ। ਉਹਨਾਂ 'ਚ ਕੀ ਹੁੰਦਾ ਸੀਗਾ ਕਿ ਸਪੋਜ਼ ਕਰੋ ਕਰੋੜ ਰੁਪਏ ਦਾ ਠੇਕਾ ਹੋਇਆ, ਜਿਹੜਾ ਠੇਕੇਦਾਰ ਹੈਗਾ ਉਹਨੇ ਪੰਜਾਹ ਲੱਖ ਦਾ ਮਟੀਰੀਅਲ ਲਾ ਕੇ ਅਤੇ ਸੜਕ ਬਣਾ ਕੇ ਇੱਕ ਵਾਰ ਪਾਸ ਕਰਾ ਕੇ ਦੇਤੀ, ਉਸ ਤੋਂ ਬਾਅਦ ਉਹ ਇੱਕ ਕੁਛ ਹੀ ਦਿਨਾਂ ਬਾਅਦ ਟੁੱਟ ਜਾਂਦੀ ਸੀ। ਜਿਹੜੇ ਮਾਨ ਸਾਹਿਬ ਨੇ ਇੱਕ ਸ਼ੁਰੂ ਕੀਤਾ ਹੈਗਾ, ਇਹਦੇ ਵਿੱਚ ਕਲੀਅਰ ਐਗਰੀਮੈਂਟ ਹੋਏ ਹੈ। ਜਿਹੜਾ ਵੀ ਟੈਂਡਰ ਲਏਗਾ ਉਹ 'ਚ ਕਲੀਅਰ ਲਿਖਿਆ ਹੋਇਆ ਕਿ ਪੰਜ ਸਾਲ ਵਾਸਤੇ ਜਿਹੜਾ ਅਸੀਂ ਹੈਗਾ ਤੁਹਾਨੂੰ ਇਸ ਸੜਕ ਦਾ ਐਗਰੀਮੈਂਟ ਦੇ ਰਹੇ ਹਾਂ। ਪਹਿਲਾਂ ਇਸ ਜਿਹੜਾ ਹੈਗਾ ਇਸ ਸਾਲ ਤੁਹਾਨੂੰ ਅਸੀਂ ਬਣਾਉਣ ਵਾਸਤੇ ਪੈਸੇ ਦੇਵਾਂਗੇ, ਉਸ ਤੋਂ ਬਾਅਦ ਅਸੀਂ ਪੰਜ ਸਾਲ। ਇਹਦੇ ਵਿੱਚ ਮੇਰੇ ਕੋਲ ਇੱਕ ਵੇਰਵਾ ਹੈਗਾ, ਜਿਹੜੀ ਸੜਕ ਹੁਣ ਬਣੇਗੀ ਪੱਚੀ ਛੱਬੀ ਦੇ ਵਿੱਚ, ਫਿਲਹਾਲ ਸੜਕ ਬਣ ਗਈ ਹੈ, ਛੱਬੀ ਸਤਾਈ ਦਾ, ਸਤਾਈ ਅਠਾਈ ਦਾ, ਅਠਾਈ ਉਨੱਤੀ ਦਾ, ਉਨੱਤੀ ਤੀਹ ਦਾ। ਅੱਜ ਇਸ ਸਾਲ ਤੋਂ ਇਲਾਵਾ ਚਾਰ ਸਾਲ ਲਈ ਉਹਨਾਂ ਨੂੰ ਹੋਰ ਜਿਹੜੀ ਉਹਨਾਂ ਦੀ ਇੱਕ ਅਮਾਊਂਟ ਦਿੱਤੀ ਜਾਏਗੀ, ਜਿਹਦੇ ਨਾਲ ਉਹ ਜਿਹੜੀ ਸੜਕਾਂ ਹੈਗੀਆਂ ਪ੍ਰੋਪਰ ਤਰੀਕੇ ਨਾਲ ਮੇਨਟੇਨ ਕੀਤੀਆਂ ਜਾਣਗੀਆਂ ਜੀ।
ਸਰ।
ਸੂਦ ਸਾਹਿਬ, ਇਹ ਦੱਸੋ, ਜਿਹੜੀਆਂ ਪੰਜ ਸਾਲ ਤੁਸੀਂ ਕਹਿ ਰਹੇ ਹੋ ਵੀ ਉਸ ਤੋਂ ਬਾਅਦ ਉਹਨੂੰ ਪੈਸੇ ਦੇਣਗੇ, ਇਹਦਾ ਮਤਲਬ ਕਿ ਜਿਹੜੀ ਸੜਕ ਹੈ, ਪਹਿਲੇ ਹੀ ਆਪਾਂ ਇਹ ਸੋਚ ਕੇ ਚੱਲ ਰਹੇ ਹਾਂ ਵੀ ਇੱਕ ਸਾਲ ਵਾਸਤੇ ਠੀਕ ਹੋਏਗੀ, ਉਸ ਤੋਂ ਬਾਅਦ ਚਾਰ ਸਾਲ ਇਹਨੂੰ ਪੈਸੇ ਦੇਣਗੇ ਰਿਪੇਅਰ ਵਾਸਤੇ?
ਨਹੀਂ, ਜਿਹੜੀ ਸੜਕਾਂ ਅਸੀਂ ਬਣਾਈਆਂ, ਦੇਖੋ ਗੱਲ ਇੱਦਾਂ ਹੈਗਾ, ਕੋਈ ਪਤਾ ਨਹੀਂ ਲੱਗਦਾ, ਕਈ ਪਿੰਡਾਂ ਦੇ ਜਿਹੜੇ ਫਿਰਨੀਆਂ ਹੈਗੀਆਂ ਉੱਥੇ ਪਾਣੀ ਵੀ ਆ ਜਾਂਦਾ ਹੈਗਾ, ਹੋਰ ਜਿਹੜੇ ਹੈਵੀ ਟਰੈਫਿਕ ਵੀ ਹੈਗਾ, ਟਰੈਫਿਕ ਦੇ ਨਾਲ ਵੀ ਸੜਕਾਂ ਟੁੱਟ ਵੀ ਜਾਂਦੀਆਂ ਹੈਗੀਆਂ। ਇਹ ਨਹੀਂ ਕਹਿੰਦੇ ਕਿ ਸਾਰੀਆਂ ਸੜਕਾਂ ਟੁੱਟ ਜਾਂਦੀਆਂ ਹੈਗੀਆਂ। ਇਹਦਾ ਮੇਨ ਮਕਸਦ ਸਾਡੀ ਸਰਕਾਰ ਦਾ ਇਹੀ ਹੈ ਕਿ ਜਿਹੜਾ ਵੀ ਠੇਕੇਦਾਰ ਕੰਮ ਕਰੇ ਉਹ ਪ੍ਰੋਪਰ ਪਹਿਲੇ ਤਰੀਕੇ ਦਿਨ ਤੋਂ ਹੀ ਸਹੀ ਤਰੀਕੇ ਨਾਲ ਕੰਮ ਕਰੇ। ਜੇ ਫਿਰ ਵੀ ਕਿਤੇ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ, ਸੜਕ ਟੁੱਟਦੀ ਹੈਗੀ, ਤਾਂ ਉਹ ਵੀ ਰਿਪੇਅਰ ਕਰਕੇ ਦੇਵੇ। ਲੋਕਾਂ ਨੂੰ ਪਰੇਸ਼ਾਨ ਨਾ ਹੋਣਾ ਹੋਵੇ ਵੀ ਕਿ ਪੰਜ ਪੰਜ ਸਾਲ ਕੀ ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਚੇਂਜ ਹੁੰਦੇ ਨੇ, ਅਫਸਰ ਚੇਂਜ ਹੁੰਦੇ ਨੇ। ਉਹਨਾਂ ਨੂੰ ਇਹ ਨਾ ਹੋਵੇ ਕਿ ਹੁਣੀ ਸੜਕ ਬਣੀ ਸੀ, ਦੁਬਾਰਾ ਫਿਰ ਐਪਲੀਕੇਸ਼ਨ ਲਾਵਾਂਗੇ, ਫਿਰ ਉੱਪਰ ਜਾਏਗੀ, ਪਾਸ ਹੋਏਗੀ, ਉਹਨਾਂ ਨੂੰ ਵੀ ਕਈ ਸਾਲ ਲੱਗ ਜਾਂਦੇ। ਜਿਹੜਾ ਇਹ ਸਾਰਾ ਪ੍ਰੋਸੈਸ ਹੈ ਮਾਨ ਸਰਕਾਰ ਨੇ ਖਤਮ ਕਰ ਦਿੱਤਾ ਗਿਆ ਹੈਗਾ।
ਨਹੀਂ, ਮੇਰਾ ਸਵਾਲ ਇਹ ਹੈ ਵੀ ਰਿਪੇਅਰ ਤਾਂ ਕਰਕੇ ਦੇਣਗੇ, ਆਪਾਂ ਰਿਪੇਅਰ ਵਾਸਤੇ ਉਹਨਾਂ ਨੂੰ ਅਲੱਗ ਦੇ ਪੈਸੇ ਦੇ ਰਹੇ ਹਾਂ, ਤੁਸੀਂ ਇਹ ਕਿਹਾ ਹੈਗਾ।
ਜੀ ਜੀ। ਨਹੀਂ, ਜੇ ਸਰਕਾਰ ਵੱਲੋਂ ਹੀ ਹੈਗਾ ਜੀ। ਜਿਹੜੀ ਤੁਸੀਂ ਗੱਲ ਕਰ ਰਹੇ ਹੋ ਸੜਕਾਂ ਪ੍ਰੋ ਦੇਖੋ ਜਿਹੜੇ ਹੁਣ ਟੋਲਸ ਲੱਗਦੇ ਹੈਗੇ ਆ, ਇਹਨਾਂ ਨਾਲ ਵੀ ਇੱਦਾਂ ਹੀ ਸਾਰੇ ਟੋਲਸ ਦੇ ਹੈਗੇ ਆ, ਟੋਲ ਜਿਹੜੀ ਪਰਚੀ ਕੱਟਦੇ ਉਹਦੇ ਨਾਲ ਵੀ ਇਹੀ ਐਗਰੀਮੈਂਟ ਹੋਇਆ ਹੁੰਦਾ ਕਿ ਜਿਹੜੀ ਸੜਕਾਂ ਸਾਰੀ ਰਿਪੇਅਰ ਉਹਨਾਂ ਨੇ ਕਰਨੀ ਹੈ, ਚਾਹੇ ਸਾਫ਼ ਸਫਾਈ ਹੈ, ਚਾਹੇ ਰਿਪੇਅਰ ਹੈ। ਦੇਖੋ ਸੜਕਾਂ ਟਾਈਮ ਟੂ ਟਾਈਮ ਕਿਤੇ ਬਰਸਾਤ ਕੋਈ ਜ਼ਿਆਦਾ ਪੈ ਗਈ, ਕੋਈ ਹੋਰ ਹੋ ਗਿਆ, ਕਿਤੇ ਕੋਈ ਸੜਕ ਪੱਟਣੀ ਪੈ ਗਈ, ਮੇਰੀ ਗੱਲ ਸਮਝੋ, ਕੋਈ ਸੜਕ ਮੈਂ ਟੁੱਟਣ ਦੀ ਗੱਲ ਨਹੀਂ ਕਰ ਰਿਹਾ ਹੈਗਾ। ਕੋਈ ਕੱਲ੍ਹ ਪਿੰਡਾਂ ਵਿੱਚ ਕੰਮ ਵੀ ਹੁੰਦੇ ਨੇ, ਕੋਈ ਪਾਈਪਲਾਈਨ ਪੈ ਗਈ ਹੈਗਾ ਕਿਤੇ ਕੁਛ।
ਕਿੰਨੇ ਕੁ ਪੈਸੇ ਆਪਾਂ ਨੂੰ ਦਿਆ ਕਰਾਂਗੇ, ਕਿੰਨੇ ਕਿਲੋਮੀਟਰ ਦੇ ਹਿਸਾਬ ਨਾਲ, ਕੋਈ ਹੈ ਇਹਦੇ ਸਿਸਟਮ ਬਣਾ?
ਨਹੀਂ, ਬਹੁਤ ਰੀਜ਼ਨੇਬਲ ਜਿਹਾ ਹੈਗਾ ਜੀ। ਜਿਵੇਂ ਰਾਜਪੁਰੇ ਸਾਡੇ ਇੱਕ ਵੀਹ ਸੜਕਾਂ ਹੈਗੀਆਂ ਨੇ ਟੋਟਲ, ਉਹਦੇ ਵਾਸਤੇ ਤਕਰੀਬਨ ਪੱਚੀ ਕੁ ਲੱਖ ਰੁਪਏ ਦੀ ਅਮਾਊਂਟ ਹੈ ਸਾਰੀ ਹੋਈ, ਜਿਹੜੀ ਵੀਹ ਪਿੰਡਾਂ ਵੀਹ ਮਤਲਬ ਵੀਹ ਪਿੰਡਾਂ ਜਿਹੜੀ ਸੜਕਾਂ ਬਣਾ ਉਹਦੇ ਵਾਸਤੇ ਪੱਚੀ ਲੱਖ ਦੀ ਕੋਈ ਅਮਾਊਂਟ ਜ਼ਿਆਦਾ ਨਹੀਂ ਹੈਗੀ। ਜੇ ਦੇਖਿਆ ਜਾਵੇ ਤਾਂ ਲੱਖ ਕੁ ਰੁਪਏ ਦਾ ਇੱਕ ਸਾਲ ਦਾ ਉਹ ਹੋਇਆ ਅਤੇ ਕੋਈ ਅਮਾਊਂਟ ਜ਼ਿਆਦਾ ਨਹੀਂ ਹੈਗੀ। ਇਹਦਾ ਸਿਰਫ ਇਸ ਕਰਕੇ ਕੀਤਾ ਗਿਆ ਹੈਗਾ ਕਿ ਜਿਹੜੇ ਠੇਕੇਦਾਰ ਸੜਕਾਂ ਬਣਾਉਣ ਉਹ ਪਹਿਲੇ ਦਿਨ ਤੋਂ ਹੀ ਠੀਕ ਵਧੀਆ ਤਰੀਕੇ ਦਾ ਮਟੀਰੀਅਲ ਯੂਜ਼ ਕਰਨ। ਅਗਰ ਫਿਰ ਵੀ ਕਿਤੇ ਪ੍ਰੋਬਲਮ ਆਉਂਦੀ ਹੈਗੀ ਆ, ਕਿਉਂਕਿ ਜਿਹੜੀਆਂ ਇਹ ਫਿਰਨੀਆਂ ਹੈਗੀਆਂ ਨੇ ਜਾਂ ਸੜਕਾਂ ਹੈਗੀਆਂ, ਲਿੰਕ ਰੋਡਸ ਹੈਗੀਆਂ, ਉਹਨਾਂ ਦੋਨੇ ਰਾਈਟ ਲੈਫਟ ਦੇ ਉੱਪਰ, ਹਾਂ ਰਾਈਟ ਲੈਫਟ ਦੇ ਉੱਤੇ ਜਿਹੜਾ ਹੈਗਾ ਖੇਤ ਹੈਗੇ ਆ, ਉਹਨਾਂ ਨੂੰ ਪਿੰਡਾਂ ਦੇ ਵਿੱਚੋਂ ਜਿਹੜਾ ਖੇਤ ਹੈਗੇ ਆ ਅਤੇ ਪਾਣੀ ਦੀ ਕਈ ਵਾਰ ਨਿਕਾਸੀ, ਮੀਂਹ ਬਰਸਾਤ ਜ਼ਿਆਦਾ ਪੈ ਜਾਂਦੀ ਹੈਗੀ ਹੈ, ਨਿਕਾਸੀ ਕਰਨ ਦੀ ਲੋੜ ਪੈ ਜਾਂਦੀ ਹੈਗੀ ਆ ਅਤੇ ਸੜਕਾਂ ਟੁੱਟ ਜਾਂਦੀਆਂ ਹੈਗੀਆਂ। ਇਹ ਉਹਦੇ ਵਾਸਤੇ ਰੱਖੇ ਗਏ ਆ। ਇਹਦੇ ਨਾਲ ਇਹ ਹੈਗਾ ਕਿ ਜਿਹੜੀ ਸਾਰੀ ਸੜਕਾਂ ਹੈਗੀਆਂ ਤਕਰੀਬਨ ਪੂਰੇ ਪੰਜ ਸਾਲ ਬਿਲਕੁਲ ਫਿੱਟ ਰਹਿਣਗੀਆਂ, ਸਹੀ ਰਹਿਣਗੀਆਂ ਔਰ ਸਹੀ ਤਰੀਕੇ ਨਾਲ ਉਹਨਾਂ ਦਾ ਜਿਹੜਾ ਹੈਗਾ ਉੱਥੇ ਆਵਾਜਾਈ ਹੋਏਗੀ ਜੀ।
ਸੂਦ ਸਾਹਿਬ
ਇੱਕ ਸਾਢੇ ਤਿੰਨ ਸਾਲ ਹੋ ਗਏ ਸਰਕਾਰ ਨੂੰ ਤੇ ਹੁਣ ਇਲੈਕਸ਼ਨ ਡੇਢ ਸਾਲ ਬਾਅਦ ਇਲੈਕਸ਼ਨ ਡਿਊ ਹੈ।
ਜੀ। ਹੂੰ।
ਇਹ ਕੀ ਇਲੈਕਸ਼ਨ ਕਰਕੇ ਹੀ ਸੜਕਾਂ ਬਣ ਰਹੀਆਂ? ਪਹਿਲੇ ਤਾਂ ਅੱਜ ਤੱਕ ਬਣੀਆਂ ਨਹੀਂ ਪੰਜ ਸਾਲਾਂ 'ਚ।
ਨਹੀਂ, ਦੇਖੋ ਜਿਹੜੀਆਂ ਇਹ ਲਿੰਕ ਰੋਡਸ ਬਣਦੀਆਂ ਹੈਗੀਆਂ, ਸੈਂਟਰ ਦੇ ਆਪਣੇ ਕਿਹੜੇ ਪੈਸੇ ਹੁੰਦੇ ਜੀ?
R D F.
R D F ਦੇ ਪੈਸੇ ਰੋਕੇ ਹੋਏ ਆ ਜੀ।
ਹਾਂਜੀ।
ਦੇਖੋ ਇਹ ਜਿਹੜਾ ਸਾਰਾ ਮੰਡੀ ਬੋਰਡ ਦਾ ਅਦਾਰਾ ਹੈਗਾ, ਦੇਖੋ ਸਾਡੇ ਆਰ ਡੀ ਐਫ ਜਿਹੜੇ ਪੈਸੇ ਹੁੰਦੇ ਨੇ ਉਹ ਰੋਕੇ ਹੋਏ ਨੇ। ਤੁਸੀਂ ਪਹਿਲਾਂ ਵੀ ਖਬਰਾਂ ਸੁਣਦੇ ਹੋ ਕਿ ਸਰਕਾਰ ਨੂੰ ਬਾਰ-ਬਾਰ ਕਹਿ ਰਹੇ ਕਿ ਸਾਨੂੰ ਦੇ ਦਿਓ। ਜੇ ਸਾਡੇ ਸਾਰੇ ਪੈਸੇ ਆ ਜਾਣ ਤਾਂ ਤੁਸੀਂ ਇਹ ਸਮਝ ਸਕਦੇ ਹੋ ਸਾਰੇ ਪੰਜਾਬ ਦੀਆਂ ਸੜਕਾਂ ਪ੍ਰੋਪਰ ਨਵੇਂ ਸਿਰੇ ਤੋਂ ਬਣ ਸਕਦੀਆਂ ਨੇ। ਜਦੋਂ ਪਿੱਛੋਂ ਸੈਂਟਰ ਸਰਕਾਰ ਪੈਸਾ ਹੀ ਨਹੀਂ ਦੇ ਰਹੀ, ਉਹ ਸਾਡੇ ਕੋਲ ਵਿਤਕਰਾ ਕਰਦੀ ਹੈਗੀ ਹੈ। ਕਲੀਅਰ ਜੀ ਗੱਲ ਹੈ ਕਿ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਹੈਗੀ ਹੈ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਹੈਗੀ ਹੈ। ਤੁਹਾਨੂੰ ਸਾਰਾ ਦੇਖੋ, ਮੇਰੇ ਤੋਂ ਪਹਿਲਾਂ ਸਾਰਿਆਂ ਨੂੰ ਪਤਾ ਹੈਗਾ ਕਿ ਸੈਂਟਰ ਸਰਕਾਰ ਸ਼ੁਰੂ ਤੋਂ ਹੀ ਪੰਜਾਬ ਸਰਕਾਰ ਨਾਲ ਧੱਕਾ ਕਰਦੀ ਹੈਗੀ ਆ।
ਸੂਦ ਸਾਹਿਬ, ਜਿਵੇਂ ਆਮ ਤੌਰ ਤੇ ਦੇਖਿਆ ਜਾਂਦਾ ਹੈ, ਸਪੋਜ਼ ਇੱਕ ਸਟ੍ਰੈਚ ਹੈ ਸੜਕ ਦਾ, ਲਿੰਕ ਰੋਡ ਦਾ ਆਪਾਂ ਗੱਲ ਕਰ ਰਹੇ ਹਾਂ, ਚਾਰ ਕਿਲੋਮੀਟਰ ਦਾ ਸਟ੍ਰੈਚ ਹੈ, ਠੇਕੇਦਾਰ ਵੱਲੋਂ ਸਾਰਾ ਦਾ ਸਾਰਾ ਸੜਕ ਪੱਟ ਦਿੱਤੀ ਜਾਂਦੀ ਹੈ, ਉਹਦੇ ਉੱਤੇ ਬ- ਬਜਰੀ ਜਾਂ ਰੋੜੀ ਪਾ ਦਿੱਤੀ ਜਾਂਦੀ ਹੈ ਤੇ ਇੱਕੋ ਵਾਰ ਉਹ ਹੁੰਦੀ ਹੈ।
ਜੀ। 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 ਜੀ।
ਉਹਦੇ ਵਾਸਤੇ ਟਾਈਮ ਬਾਉਂਡ ਇੱਕ ਤਾਂ ਟਾਈਮ, ਸੈਕੰਡਲੀ ਕੀ ਸਾਰਾ ਇੱਕੋ ਸਟ੍ਰੈਚ ਦੇ ਵਿੱਚ ਹੋਏਗਾ ਜਾਂ ਫੇਜ਼ਿਸ ਦੇ ਵਿੱਚ ਹੋਏਗਾ?
ਜੀ। ਹਾਂ। ਹਾਂ, ਮੈਂ ਇਹਦੇ ਵਿੱਚ ਤੁਹਾਨੂੰ ਦੱਸਦਾ ਹੈਗਾ।
ਕਿਉਂਕਿ ਇਹਦੇ 'ਚ ਆਵਾਜਾਈ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ।
ਜੇ ਮੈਂ ਦੇਖੋ ਬਾਕੀ ਤਾਂ ਨਹੀਂ ਗੱਲ ਕਰ ਸਕਦਾ ਹੈਗਾ, ਜੋ ਸਾਡੇ ਰਾਜਪੁਰੇ ਦੀਆਂ ਵੀਹ ਰੋਡਸ ਬਣਨੀਆਂ ਹੈਗੀਆਂ, ਅਸੀਂ ਉਹਨਾਂ ਨੂੰ ਡਿਵਾਈਡ ਕਰਕੇ ਉਹਨਾਂ ਦੇ ਅੱਠ ਕੈਟਾਗਰੀਜ਼ ਬਣਾਈ, ਅੱਠ ਗਰੁੱਪ ਬਣਾਏ ਹੈਗੇ ਆ ਕਿ ਅਸੀਂ ਉਹਨਾਂ ਦੇ ਤਕਰੀਬਨ ਸਾਡੇ ਜਿਹੜੇ ਪੀ ਡਬਲਿਊ ਡੀ ਦੇ ਐਸ ਡੀ ਓ ਸਾਹਿਬ ਹੈਗੇ, ਉਹਨਾਂ ਨੇ ਉਹਨਾਂ ਨੂੰ ਅੱਠ ਡਿਵਾਈਡ ਕੀਤਾ ਹੈਗਾ। ਟੋਟਲ ਵੀਹ ਸੜਕਾਂ ਨੂੰ ਅੱਠ ਕੰਪਨੀਜ਼ ਇਹ ਕੰਮ ਕਰਨਗੀਆਂ।
ਨਹੀਂ, ਆਪਾਂ ਗੱਲ ਕਰ ਰਹੇ ਹਾਂ ਇੱਕੋ ਸੜਕ ਦੇ ਇੱਕੋ ਸਟ੍ਰੈਚ ਦੀ।
ਜੀ।
ਸਪੋਜ਼ ਕੋਈ ਇਹ ਜਿਹੜੀ ਸੈਬ ਖੇੜੀ ਤੱਕ ਹੈ ਸੜਕ ਹੈ, ਕੀ ਸਾਰੀ ਦੀ ਸਾਰੀ ਸੜਕ ਇੱਕੋ ਟਾਈਮ ਦੇ ਵਿੱਚ ਪੱਟ ਦਿੱਤੀ ਜਾਏਗੀ ਤੇ ਉਸ ਤੋਂ ਬਾਅਦ ਸਾਰੀ ਬਜਰੀ ਵਿਛਾ ਦਿੱਤੀ ਜਾਏਗੀ, ਤਾਂ ਕਿ ਮਤਲਬ ਆਈ ਮੀਨ ਮਤਲਬ ਉਹ ਜਿਹੜਾ ਸਾਰਾ ਸਟ੍ਰੈਚ ਹੈ, ਇੰਨੇ ਦਿਨ ਜਿੰਨੇ ਦਿਨ ਸੜਕ ਨਹੀਂ ਬਣਦੀ, ਕਿਸੇ ਵੀ ਕਲਾਈਮੈਟਿਕ ਕੰਡੀਸ਼ਨ ਕਰਕੇ ਵੀ, ਉਹਦੇ ਕਰਕੇ ਪਿੰਡਾਂ ਵਾਲਿਆਂ ਨੂੰ ਜਾਂ ਆਮ ਆਵਾਜਾਈ ਨੂੰ ਬੜੀ ਪਰੇਸ਼ਾਨੀ।
ਜੀ। ਹੂੰ ਇਹਦੇ ਬਾਰੇ ਜਿਹੜੀ ਤੁਸੀਂ ਗੱਲ ਕੀਤੀ ਹੈ, ਇਹ ਪਹਿਲਾਂ ਵੀ ਗੱਲ ਮੇਰੇ ਧਿਆਨ 'ਚ ਆਈ ਸੀਗੀ, ਸਰਕਾਰ ਦੇ ਵੀ ਧਿਆਨ 'ਚ ਹੈਗੀ ਹੈ। ਇਹਦੇ ਲਈ ਪੰਜਾਬ ਦੇ ਜਿਹੜੇ ਮੰਡੀ ਬੋਰਡ ਦੇ ਸਾਡੇ ਚੇਅਰਮੈਨ ਸਾਹਿਬ ਹੈਗੇ ਆ, ਉਹਨਾਂ ਨੇ ਇੱਕ ਮੀਟਿੰਗ ਜਿਹੜੇ ਸਾਡੇ ਪੀ ਡਬਲਿਊ ਦੇ ਪੀ ਡਬਲਿਊ ਦੇ ਦੇ ਐਸ ਡੀ ਓ ਸਾਹਿਬ ਹੈਗੇ ਆ, ਉਹਨਾਂ ਨਾਲ ਸਾਰੀ ਇਹ ਗੱਲਬਾਤ ਚੱਲਦੀ ਪਈ ਹੈਗੀ ਕਿ ਜਿਹੜਾ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਸੀ, ਜਿਵੇਂ ਸੜਕ ਦਾ ਚਾਰ ਕਿਲੋਮੀਟਰ ਦਾ ਏਰੀਆ ਚਾਰ ਕਿਲੋਮੀਟਰ ਪੱਟ ਕੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਸੀਗਾ। ਇੱਕ ਤਾਂ ਇਹਦੇ ਬਾਰੇ ਵੀ ਗੱਲ ਚੱਲਦੀ ਪਈ ਹੈ ਔਰ ਦੂਜਾ ਇਹਦਾ ਇੱਕ ਟਾਈਮ ਫਿਕਸ ਕਰ ਰਹੇ ਹੈਗੇ ਆ ਕਿ ਜਿੱਦਣ ਟੈਂਡਰ ਹੋਏਗਾ, ਟੈਂਡਰ ਖੁੱਲ੍ਹਣ ਤੋਂ ਕੁਛ ਹੀ ਦਿਨਾਂ ਦੇ ਵਿੱਚ ਇਹ ਸੜਕ ਕੰਪਲੀਟ ਕਰਕੇ ਦੇਣੀ ਜ਼ਰੂਰੀ ਹੋਏਗੀ ਜੀ।
ਠੀਕ ਹੈ। ਸੋ ਸਰ, ਜੇ ਠੇਕੇਦਾਰ ਸਹੀ ਤਰੀਕੇ ਕੰਮ ਨਹੀਂ ਕਰਦਾ ਤਾਂ ਉਹਦਾ ਕੋਈ ਪ੍ਰਾਵਧਾਨ ਹੈ ਕਿ ਬਿੱਲ ਵੀ ਮਤਲਬ ਉਹਨਾਂ ਦਾ ਰੋਕਿਆ ਜਾਵੇ?
ਬਿਲਕੁਲ ਜੀ, ਸਾਡੇ ਅਸ ਮੈਂ ਖੁਦ ਵੀ ਚੈੱਕ ਕਰਾਂਗਾ। ਦੇਖੋ, ਇਹ ਬਤੌਰ ਮਾਰਕੀਟ ਕਮੇਟੀ ਚੇਅਰਮੈਨ ਹੋਣ ਕਰਕੇ, ਕਿਉਂਕਿ ਮੇਰੇ ਅੰਡਰ ਇਹ ਪਿੰਡ ਆਉਂਦੇ ਹੈਗੇ, ਸੜਕਾਂ ਜਿਹੜੇ ਹੈਗੀਆਂ ਮੇਰੇ ਅੰਡਰ ਆਉਂਦੀਆਂ ਹੈਗੀਆਂ, ਮੈਂ ਵੀ ਚੈੱਕ ਕਰਾਂਗਾ, ਸਾਡਾ ਸਟਾਫ ਵੀ ਚੈੱਕ ਕਰੇਗਾ, ਉੱਪਰੋਂ ਐਸ ਜਿਹੜੇ ਪੀ ਡਬਲਿਊ ਦੇ ਐਸ ਡੀ ਓ ਸਾਹਿਬ ਹੈਗੇ ਉਹ ਵੀ ਕਰਨਗੇ ਔਰ ਸਾਡੀ ਇੱਕ ਮੰਡੀ ਬੋਰਡ ਦੀ ਟੀਮ ਬਣਾਈ ਗਈ ਹੈਗੀ ਮੰਡੀ ਬੋਰਡ ਵੱਲੋਂ, ਉਹ ਵੀ ਮੌਕੇ ਮੌਕੇ 'ਤੇ ਆ ਕੇ ਸਾਰਾ ਕੁਝ ਚੈੱਕ ਕਰੇਗੀ। ਜੇ ਕਿਤੇ ਕਮੀ ਪਾਈ ਜਾਂਦੀ ਹੈਗੀ ਠੇਕੇਦਾਰ ਦੇ ਕੰਮ ਦੇ ਵਿੱਚ ਤੇ ਉਹਦੇ ਬਣਦੀ ਕਾਰਵਾਈ ਕੀਤੀ ਜਾਏਗੀ ਜੀ।